ਤਿੰਨ ਪ੍ਰਕਾਰ ਦਾ ਤਪ। ਨੰਬਰ ਇੱਕ, ਤਾਮਸੀ ਤਪ, ਅੰਨ ਪਾਣੀ ਦਾ ਤਿਆਗ ਕਰ ਦੇਣਾ, ਜਲ ਧਾਰੇ ਕਰਨੇ, ਧੂਣੀਆਂ ਤਾਪਣੀਆਂ, ਆਪਣੇ ਸਰੀਰ ਨੂੰ ਕਸ਼ਟ ਦੇ ਕਰਕੇ ਤਪੱਸਿਆ ਕਰਨੀ। ਨੰਬਰ ਦੋ, ਰਾਜਸੀ ਤਪ, ਖੋਟੇ ਕਰਮਾਂ ਵੱਲੋਂ, ਭੈੜੇ ਕਰਮਾਂ ਵੱਲੋਂ ਆਪਣੀ ਇੰਦਰੀਆਂ ਨੂੰ ਰੋਕਣਾ। ਇੰਦਰੀਆਂ ਕਿਹੜੀਆਂ? ਹੱਥ, ਪੈਰ, ਨੱਕ, ਮੁਖ, ਗੁਦਾ। ਨੰਬਰ ਤਿੰਨ, ਸਾਤਕੀ ਤਪ, ਅੰਤঃਕਰਨ ਦੀ ਬਿਰਤੀ ਨੂੰ ਪਦਾਰਥਾਂ ਦੇ ਵੱਲੋਂ ਰੋਕ ਕਰਕੇ ਅੰਤਰਮੁਖੀ ਕਰਨਾ, ਭਾਵ ਆਪਣੀ ਬਿਰਤੀ ਨੂੰ ਪਰਮਾਤਮਾ ਦੇ ਸਰੂਪ ਦੇ ਵਿੱਚ ਸਥਿਤ ਕਰਨਾ। ਚਿੱਤ ਦੀ ਇਕਾਗਰਤਾ ਦਾ ਨਾਮ ਤਪ ਹੈ। ਗੁਰਬਾਣੀ ਦੇ ਵਿੱਚ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਗੁਰਾਂ ਦੀ ਸੇਵਾ ਨੂੰ ਸਾਰੇ ਤਪਾਂ ਦੇ ਨਾਲੋਂ ਸ਼੍ਰੋਮਣੀ ਤਪ ਲਿਖਿਆ। ਮਹਾਰਾਜ ਜੀ ਬਾਣੀ ਦੇ ਵਿੱਚ ਫਰਮਾਨ ਕਰਦੇ, ਗੁਰ ਸੇਵਾ ਤਪਾ ਸਿਰ ਤਪ ਸਾਰ।